ludhiana ਦੇ ਰਾਹੋਂ ਰੋਡ ਦੇ ਉੱਤੇ ਇੱਕ ਕੁੱਟਮਾਰ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਨੌਜਵਾਨਾਂ ਦੇ ਇੱਕ ਗਰੁੱਪ ਦੇ ਵੱਲੋਂ ਰੈਸਟੋਰੈਂਟ ਮਾਲਕ ਤੇ ਬੇਰਹਿਮੀ ਦੇ ਨਾਲ ਹਮਲਾ ਕੀਤਾ ਗਿਆ ਹੈ। ਘਟਨਾ ਦੀ CCTV ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਦਸ ਤੋਂ ਪੰਦਰਾਂ ਨੌਜਵਾਨ ਰੈਸਟੋਰੈਂਟ ਮਾਲਕ ਨੂੰ ਘੇਰ ਕੇ ਉਸ ਦੀ ਕੁੱਟਮਾਰ ਕਰ ਰਹੇ ਨੇ।
ਆ ਸਾਡੀ ਦੁਕਾਨ ਆ, ਠੀਕ ਹੈ ਜੀ, ਦੁਕਾਨ ਆ ਤੇ ਆ ਢਾਬੇ ਆਪਣਾ ਸਰ।
ਕਾਹਦੀ ਦੁਕਾਨ ਹੈ ਜੀ? ਅੱਛਾ ਜੀ।
ਗੇਲੇਵਾਲ ਮੋੜ ਤੇ।
ਹੂੰ।
ਤੇ ਕੁਛ ਨਸ਼ੇੜੀ ਨਸ਼ੇੜੀ ਆਏ ਸੀਗੇ ਤੇ ਲੜਾਈ ਵਗੈਰਾ ਝਗੜਾ ਹੋਇਆ ਉਹਨਾਂ ਨਾਲ ਸਾਡਾ। ਜਿਵੇਂ ਦੁਕਾਨ ਸੀਗੀ ਆਪਣੀ ਆ, ਰੋਟੀ ਲੈਣ ਆਏ ਜੀ, ਨਸ਼ੇਬਾਜ਼ ਸੀਗਾ ਕੋਈ, ਕਹਿੰਦਾ ਰੋਟੀ ਦੇ ਦਿਓ, ਟਾਈਮ ਹੋ ਗਿਆ ਸੀਗਾ ਜ਼ਿਆਦਾ। ਅਸੀਂ ਮੈਂ ਦੁਕਾਨ ਕੋਲ ਆ ਕੇ ਚੱਲਿਆ, ਤੂੰ ਅੱਗੇ ਦੇਖ ਲੈ। ਔਰ ਕਹਿੰਦਾ ਨਹੀਂ, ਮੈਂ ਇੱਥੋਂ ਹੀ ਲੈ ਕੇ ਜਾਣੀ। ਠੀਕ ਹੈ, ਐਨੇ ਬਹਿਸਬਾਜ਼ੀ ਹੋਈ, ਮੈਂ ਉਹਨੂੰ ਅੱਗੇ ਤੋਰਦਾ, ਮੈਂ ਕਿਹਾ ਤੂੰ ਜਾ ਅੱਗੇ ਲੈ ਲੈ ਜੋ ਲੈਣਾ ਸਮਾਨ, ਮੈਂ ਟਾਈਮ ਹੋ ਗਿਆ, ਮੈਂ ਚੱਲਾਂ।
ਅੱਛਾ ਜੀ।
ਤੇ ਇਹਨੇ ਬਹਿਸਬਾਜ਼ੀ ਹੋ ਗਈ ਮੇਰੇ ਨਾਲ, ਕਹਿੰਦਾ ਤੈਨੂੰ ਮੈਂ ਦੱਸਦਾ, ਤੂੰ ਖੜ ਜਾ ਹੁਣ।
ਅੱਛਾ ਜੀ।
ਤੇ ਮੈਂ ਕੁਛ ਨਹੀਂ ਕਿਹਾ, ਮੈਂ ਕਿਹਾ ਨਸ਼ੇੜੀ ਆ, ਮੈਂ ਕਿਹਾ ਹੁਣ ਕੀ ਮੈਂ ਮੂੰਹ ਲਾਈਏ ਕਿਸੇ ਨੂੰ, ਆਪਾਂ ਕੰਮ ਕਰਨ ਵਾਲੇ ਬੰਦੇ ਆ। ਕੋਈ ਨਹੀਂ, ਇੰਨੇ 'ਚ ਮੈਂ ਫਿਰ ਕੰਮ ਕੁਮ ਕਰਕੇ ਦਸ ਪੰਦਰਾਂ ਮਿੰਟ ਹੋ ਗਏ, ਮੈਂ ਜਾਣ ਲੱਗਾ। ਉਹਨੇ ਮੈਨੂੰ ਅੱਗੇ ਘੇਰ ਲਿਆ ਚੌਕ ਤੇ। ਮੇਰੇ ਨਾਲ ਮੇਰੀ ਮਾਤਾ ਸੀਗੀ।
ਅਗਲੇ ਚੌਂਕ 'ਚ ਘੇਰ ਲਿਆ ਜਦੋਂ ਜਾਣ ਲੱਗੇ।
ਹਾਂ, ਮਤਲਬ ਹਾਂ, ਮੇਰੇ ਨਾਲ ਮੇਰੀ ਮਾਤਾ ਮਾਤਾ ਸੀਗੀ, ਫਾਦਰ ਸਾਹਿਬ ਸੀਗੇ ਮੇਰੇ। ਐਨੇ 'ਚ ਉਹਨੇ ਮੇਰੀ ਬਾਈਕ ਦੀ ਚਾਬੀ ਕੱਢ ਲਈ। ਐਨੇ 'ਚ ਪਤਾ ਨਹੀਂ ਕਿੱਥੋਂ ਪੰਦਰਾਂ ਵੀਹ ਬੰਦੇ ਇਕੱਠੇ ਕਰਕੇ ਲੈ ਕੇ ਆ ਗਏ।
ਅੱਛਾ ਜੀ।
ਆਂਦੀ ਮੇਰੇ ਮਾਰਨੇ ਚਾਲੂ ਕਰ ਦਿੱਤੇ। ਸਾਰਿਆਂ ਦੇ ਹੱਥ 'ਚ ਕੜੇ ਸੀਗੇ, ਇੱਟਾਂ ਸੀਗੀਆਂ, ਹੁਣ ਉਹ ਸੱਟਾਂ ਲੱਗੀਆਂ ਨੇ ਸਰ ਉਹਨਾਂ ਦੇ।
ਅੱਛਾ ਜੀ। ਇਹ ਬੰਦੇ ਤੁਹਾਨੂੰ ਜਾਣਦੇ ਸੀਗੇ? ਕਿਉਂਕਿ ਰੋਟੀ ਸਿਰਫ ਆਹੀ ਆ ਵੀ ਰੋਟੀ ਖਾਣ ਆਏ ਸੀ, ਠੀਕ ਹੈ, ਰੋਟੀ ਖਤਮ ਹੋ ਗਈ, ਢਾਬਾ ਬੰਦ ਕਰ ਰਹੇ ਆ, ਤੇ ਇੰਨੀ ਕਦੀ ਮਤਲਬ ਗੁੱਸਾ ਆ ਗਿਆ ਕਿ ਉਹਨਾਂ ਨੇ ਤੁਹਾਡੇ ਤੇ ਅਟੈਕ ਹੀ ਕਰ ਦਿੱਤਾ?
ਨਹੀਂ ਸਰ। ਜੀ ਜੀ। ਨਸ਼ੇ ਕੀਤੇ ਹੋਏ ਸਾਰਿਆਂ ਨੇ।
ਅੱਛਾ।
ਹੁਣ ਦੱਸੋ, ਮੈਂ ਆਪਣਾ ਢਾਬਾ ਵਧਾ ਕੇ ਚੱਲਾਂ, ਮੇਰਾ ਟਾਈਮ ਵੀ ਹੋ ਗਿਆ ਹੁਣ।
ਕਿਹੜੇ ਇਲਾਕੇ 'ਚ ਢਾਬਾ ਤੁਹਾਡਾ?
ਆਪਣਾ ਗੇਲਿਆਂ ਮੋੜ ਤੇ ਐਂਟਰੀ ਆ।
ਅੱਛਾ। ਤੇ ਜਿਹੜੇ ਬੰਦੇ ਆਏ ਸੀ, ਹਥਿਆਰ ਸੀਗੇ ਸਾਥ?
ਕੜੇ ਸੀਗੇ ਸਰ।
ਕੜੇ ਮਾਰੇ?
ਕੜੇ ਸੀਗੇ, ਉਹਨਾਂ ਦੇ ਕੋਲ ਹਥਿਆਰ ਵੀ ਹੋ ਸਕਦੇ ਸੀ, ਜਦੋਂ ਇੰਨੇ ਪੰਦਰਾਂ ਵੀਹ ਬੰਦੇ ਜਦੋਂ ਆਏ ਆ ਮੇਰੇ।
ਅੱਛਾ, ਇਹ ਕੋਈ CCTV ਹੈਗੀ ਇਹਦੀ ਪੂਰੀ ਜਿਹੜੀ ਘਟਨਾ ਹੋਈ ਤੁਹਾਡੇ ਨਾਲ?
ਹਾਂਜੀ ਹੈ। ਹਾਂਜੀ ਹੈਗੀ ਸਰ।
ਅੱਛਾ, ਤੇ ਸਾਰੇ ਅਹ, ਬਿਨਾਂ ਮਤਲਬ ਤੋਂ ਆ ਗਏ ਤੁਹਾਨੂੰ?
ਬਿਨਾਂ ਮੈਂ ਜਾਣਦੇ ਨਾ, ਆਪਣੇ ਆਪਾਂ ਕੰਮ ਕਰਨ ਵਾਲੇ ਬੰਦੇ ਆ ਸਰ ਸਾਰੇ।
ਅੱਛਾ, ਕੁੱਟ।
ਹੈ ਇਹ ਤਾਂ ਇਹ ਬਹੁਤ ਮਿਹਨਤੀ ਮੁੰਡਾ ਹੈ, ਰਾਤ ਨੂੰ ਬਾਰਾਂ ਇੱਕ ਵਜੇ ਤੱਕ ਢਾਬੇ ਤੇ ਕੰਮ ਕਰਦਾ। ਹਾਰਡ ਵਰਕ ਕੰਮ ਕਰਦੇ ਹੋਏ ਵੀ ਇਸ ਬੰਦੇ ਨੇ ਇੰਨੀ ਨਜਾਇਜ਼ ਹੋ ਗਈ, parvasi ਬੰਦਿਆਂ ਨੇ ਆ ਕੇ ਇੱਥੇ ਹਮਲਾ ਕਰਤਾ। ਤੁਸੀਂ ਵੀਡੀਓ ਤੁਹਾਨੂੰ ਦੇਖ ਹੀ ਲਈ ਤੁਸੀਂ ਕਿਸ ਤਰੀਕੇ ਨਾਲ ਤੇ ਕ- ਕਿੰਨਾ ਹਮਲਾ ਹੋਇਆ ਤੇ ਮਤਲਬ ਕਿ ਜੇ ਕਿਸੇ ਸ਼ਰਾਬੀ ਬੰਦੇ ਨੂੰ ਰੋਕਤਾ ਉਹ ਤੇ ਉਸ ਤੋਂ ਬਾਅਦ ਉਹ ਪੰਦਰਾਂ ਵੀਹ ਬੰਦੇ ਲਿਆ ਕੇ ਇਹਨਾਂ ਨੂੰ ਕੁ- ਬੰਦਿਆਂ ਨੂੰ ਆਪਣੇ ਨੂੰ ਕੁੱਟਣਾ ਸ਼ੁਰੂ ਕਰਦਾ, ਉਹ ਵੀ parvasi ਬੰਦੇ। ਇੰਨੇ ਹੌਸਲੇ ਵੱਧ ਚੁੱਕੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆ ਕਿ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਇਹਨਾਂ ਚੀਜ਼ਾਂ ਨੂੰ ਇਹਨਾਂ ਦੇ ਹੌਸਲੇ ਨਾਲ ਅੱਗੇ ਵਧਣ ਜਾਂ ਤਾਂ ਕਿ ਜੋ ਵੀ ਪੰਜਾਬੀ ਬੰਦਾ ਕਮ ਸੇ ਕਮ ਜਿਹੜਾ ਮਿਹਨਤ ਕਰਦਾ ਉਹਨਾਂ ਦਾ ਰੋਜ਼ਗਾਰ ਨਾ ਖੋਇਆ ਜਾਵੇ। ਹੁਣ ਇਹਦੇ ਸੱਟ ਜ਼ੋਰ ਨਾਲ ਲੱਗ ਜਾਂਦੀ ਕਿ ਰੱਬ ਨਾ ਕਰੇ ਤਾਂ ਇਹ ਬੰਦਾ ਕ- ਘਰ ਦਾ ਕ- ਇਕਲੌਤਾ ਬੰਦਾ ਸਾਂਭਣ ਵਾਲਾ ਪਰਿਵਾਰ ਨੂੰ, ਮਦਰ।
ਜਿਵੇਂ ਕਿ ਆ ਤੁਸੀਂ ਹੁਣੇ ਇਹਨਾਂ ਦੀ ਗੱਲ ਸੁਣੀ ਹੈ, ਘਟਨਾ ਦੀ ਜਾਣਕਾਰੀ ਦਿੱਤੀ ਇਹਨਾਂ ਨੇ।
ਤੇ ਇਹ ਹੈਲਪ ਵਾਸਤੇ ਸਾਡੇ ਕੋਲੇ ਆਏ ਸੀਗੇ, ਮੇਰੇ ਕੋਲੇ ਤੇ ਭਾਈ ਸਾਹਿਬ ਨੇ ਸਾਡੇ ਜਤਿੰਦਰ ਜੀ, ਇਹਨਾਂ ਦੇ ਕੋਲੇ। ਤੇ ਮਾਤੜ ਬੰਦੇ ਨੇ, ਦਿਹਾੜੀਦਾਰ ਹੀ ਆਪਾਂ ਕਹਿ ਸਕਦੇ ਹਾਂ, ਕੋਈ ਖਾਸ ਐਡਾ ਕਾਰੋਬਾਰ ਨਹੀਂ ਹੈ। ਤੇ ਚਲੋ ਸਾਨੂੰ ਇਹਨਾਂ ਨੇ ਦੱਸੀ ਘਟਨਾ, ਉਹ ਦੇਖੀ ਅਸੀਂ, ਵੀਡੀਓ ਵੀ ਦੇਖੀ ਹੈ ਤੇ ਉਹਦੇ ਵਿੱਚ ਦੇਖ ਕੇ ਬਹੁਤ ਤਰਸ ਰਹਿਮ ਆਉਂਦਾ ਹੈ। ਬੰਦੇ ਦਾ ਸਿਰ ਸੁਰ ਸਾਰਾ ਪਾੜਤਾ। ਜਿੰਨਾ ਕਿ ਮੈਂ ਇਹਨੂੰ ਮੁੰਡੇ ਨੂੰ ਜਾਣਦਾ ਆ, ਵਧੀਆ ਵਿਚਾਰਾ ਇਹ ਕੰਮਕਾਰ ਵਾਲਾ, ਕੋਈ ਨਸ਼ਾ ਨਹੀਂ ਕਰਦਾ, ਸਾਊ ਮੁੰਡਾ ਹੈ, ਪੰਜ ਛੇ ਸਾਲ ਤੋਂ ਮੇਰੇ ਧਿਆਨ 'ਚ ਹੈ। ਤੇ ਉਹ parvasi ਹੈਗੇ ਨੇ ਜੀ, ਵਿਗੜੇ ਹੋਏ parvasi ਜਿਨ੍ਹਾਂ ਨੂੰ ਕਹਿੰਦੇ ਆ, ਨਸ਼ੇੜੀ। ਤੇ ਸਾਡਾ ਪ੍ਰਸ਼ਾਸਨ ਦੇਖ ਲਓ ਤੁਸੀਂ ਵੀ ਜੇ ਆਪਣੀ ਕਾਰਵਾਈ ਧਿਆਨ ਨਾਲ ਕਰਦਾ ਹੋਵੇ ਤੇ ਸ਼ਾਇਦ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਹੀ ਨਾ।
ਹੋਣੀ ਸਹੀ।
ਇਹ ਘਟਨਾਵਾਂ ਦੇ ਵਿੱਚ ਤੁਸੀਂ ਦੇਖੋਗੇ ਆਏ ਦਿਨ ਵਾਧਾ ਹੋ ਰਿਹਾ ਹੈ, ਅੱਗੇ ਹੋਰ ਵੱਧ ਜਾਣੀ ਹੈ। ਜੋ ਵੀ ਕੋਈ ਬਾਹਰੋਂ ਆਉਂਦਾ ਹੈ, ਉਹਦੀ ਨਾ ਤਾਂ ਕੋਈ ਵੈਰੀਫਿਕੇਸ਼ਨ ਹੁੰਦੀ ਹੈ ਇੱਥੇ ਆਪਣੇ, ਤੇ ਜ਼ਿਆਦਾਤਰ ਤੁਸੀਂ ਵੀ ਜਾਣਦੇ ਹੋ ਵੀ ਜਿਹੜੇ ਕ੍ਰਿਮੀਨਲ ਲੋਕ ਨੇ, ਉਹੀ ਆਪਦਾ ਘਰ-ਬਾਰ ਛੱਡ ਕੇ ਜਦੋਂ ਉੱਧਰ ਕੋਈ ਵੱਡਾ ਕ੍ਰਾਈਮ ਹੋ ਜਾਂਦਾ ਹੈ, ਅਗਲੇ ਭੱਜੇ ਆਉਂਦੇ ਇੱਧਰ, ਇੱਧਰ ਆ ਕੇ ਫਿਰ ਜਿਹੜਾ ਉਹਨਾਂ ਦਾ ਰੰਗ ਆ ਉਹਨਾਂ ਨੇ ਉਹ ਦਿਖਾਉਣਾ ਹੀ ਹੁੰਦਾ, ਤੇ ਉਦੋਂ ਉਹਦੇ ਨਾਲ ਹੀ ਸੰਬੰਧਿਤ ਇਹ ਘਟਨਾ ਹੈ। ਨਹੀਂ ਤਾਂ ਇਹ ਇਹ ਇਕੱਲਾ ਜਾਣਾ ਨਹੀਂ ਤਾਂ ਇਕੱਲੇ ਨੂੰ ਇੰਨੇ ਵੀਹ ਜਣੇ ਇਕੱਠੇ ਹੋ ਕੇ ਮਾਰਨ, ਐਡਾ ਕਿਹੜਾ ਇਹਨੇ ਕੋਈ ਉਹਨਾਂ ਦੀ ਮੰਨ ਲਓ ਵੀ ਕੋਈ ਲੁੱਟ ਮਾਰ ਕਰਤੀ ਜਾਂ ਜ਼ਮੀਨ ਦੱਬ ਲਈ ਜਾਂ ਕੋਈ ਐਡਾ ਹੀ ਕਿਹੜੀ ਰੰਜਿਸ਼ ਹੈ ਵੀ ਜਿਹੜੀ ਇੰਨੀ ਭਿਆਨਕ ਰੰਗ ਲੈ ਗਈ। ਉਹ ਤਾਂ ਇਹਨੂੰ ਜਾਨ ਤੋਂ ਹੀ ਮਾਰ ਦਿੰਦੇ ਇਸ ਹਿਸਾਬ ਨਾਲ।